ਵੀ ਨਹੀਂ ਆਏ ਇਸ ਮੌਕੇ ਤੇ। ਇਸ ਵਾਰ ਪਹਿਲੀ ਪਹਿਲੀ ਵਾਰ ਹੈ ਜਦੋਂ ਅਸੀਂ ਸਾਨੂੰ ਇਹ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਇੱਥੇ ਮਿਲਿਆ ਮੌਕਾ ਉਹਨਾਂ ਦੇ ਜਨਮ ਦਿਨ ਤੇ ਆਉਣ ਦਾ।
ਬਿਲਕੁਲ, ਸੋ ਸੰਗਤਾਂ ਵਡਭਾਗੀਆਂ ਸਮਝ, ਕਿਉਂਕਿ ਅੱਜ ਦਾ ਦਿਨ ਇਹਨਾਂ ਨੂੰ ਇੱਥੇ ਜਿਹੜੇ ਨਤਮਸਤਕ ਹੋਈਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਦੂਰੋਂ ਦੂਰੋਂ ਸ਼ਰਧਾ ਭਾਵਨਾ ਨਾਲ ਮਨਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ। ਸੋ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਪਰਕਰਮਾ ਦੇ ਵਿੱਚ ਸੰਗਤ ਬੈਠੀ ਹੋਈ ਹੈ ਔਰ ਬਾਣੀ ਸਰਵਣ ਕੀਤੀ ਜਾ ਰਹੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਦੀਪਮਾਲਾ ਹੁੰਦੀ ਹੈ ਅੱਜ ਖਾਸ ਦਿਨ। ਵੈਸੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਕਿ ਇੱਕ ਵਾਰੀ ਆ ਜਾਏ ਬੰਦਾ ਤੇ ਉਸ ਤੋਂ ਬਾਅਦ ਜਾਣ ਨੂੰ ਮਨ ਨਹੀਂ ਕਰਦਾ, ਕਿਉਂਕਿ ਇੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਰੱਬੀ ਬਾਣੀ ਸੁਣਨ ਸਰਵਣ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਵੱਖ-ਵੱਖ ਸਟੇਟਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਪਹੁੰਚਦੀਆਂ ਨੇ। ਸੋ ਪਰਿਵਾਰਾਂ ਸਮੇਤ ਪਹੁੰਚੀਆਂ ਨੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈ ਉਹ ਖਾਸ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਬੜੀ ਦੂਰ ਤੁਸੀਂ ਕਿੱਥੋਂ ਆਏ ਜੀ? ਅੱਜ ਬੜਾ ਅਲੌਕਿਕ ਨਜ਼ਾਰਾ ਵੇਖਣ ਯੋਗ। ਬਿਲਕੁਲ ਬਿਲਕੁਲ। ਸੋ ਹੋਰ ਵੀ ਸ਼ਹਿਰਾਂ ਤੋਂ ਸੰਗਤਾਂ ਆਈਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ, ਔਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਅੱਜ ਤੁਸੀਂ ਪਹੁੰਚੇ ਹੋ ਔਰ ਮੈਂ ਵੇਖ ਰਿਹਾ ਕਿ ਵੀਡੀਓ ਵੀ ਖਿੱਚ ਰਹੇ ਹੋ, ਕਿਵੇਂ ਲੱਗਦਾ ਜਦੋਂ ਦੀਪਮਾਲਾ ਕੀਤੀ ਜਾਂਦੀ ਹੈ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ?
ਬਹੁਤ ਅੱਛਾ ਲੱਗ ਰਿਹਾ, ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ।
ਹਾਂ, ਪਹਿਲਾਂ ਵੀ ਆਏ ਹੋ ਦੀਪਮਾਲਾ?
ਨਹੀਂ, ਮੈਂ ਅੱਜ ਪਹਿਲੀ ਵਾਰ ਦੇਖੀ ਦੀਪਮਾਲਾ।
ਕਿੱਥੋਂ ਆਏ ਜੀ?
ਅਸੀਂ ਦਿੱਲੀ ਤੋਂ ਆਏ ਹਾਂ, ਹਰੀਨਗਰ।
ਦਿੱਲੀ ਤੋਂ ਆਏ। ਅੱਛਾ ਜੀ, ਆਤਿਸ਼ਬਾਜ਼ੀ ਵੀ ਹੋਣੀ ਹੈ, ਹੁਣ ਦੀਪਮਾਲਾ ਹੋਈ ਹੈ, ਕਿੰਨਾ ਕੁ ਰੋਸ਼ਨਾਈਆਂ ਦੇ ਕੇ ਕਿਵੇਂ ਦਾ ਨਜ਼ਾਰਾ ਲੋਕ ਹੈ?
ਹਾਂਜੀ, ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ ਮੈਨੂੰ।
ਬਿਲਕੁਲ, ਕੀ ਕਹਿਣਾ ਚਾਹੋਗੇ ਤੁਸੀਂ?
ਕੋਈ ਨਹੀਂ, ਬਹੁਤ ਖੁਸ਼ੀ ਹੈ। ਕਰਮ ਅੱਛੇ ਨੇ ਕਿ ਇਸ ਇਸ ਦਿਨ ਅਸੀਂ ਇੱਥੇ ਹੈਗੇ ਹਾਂ।
ਬਿਲਕੁਲ,
ਬਹੁਤ ਅੱਛੇ ਕਰਮ ਹੈਗੇ ਨੇ ਸਾਡੇ ਕਿ ਅਸੀਂ ਇਸ ਦਿਨ ਤੇ ਬਾਬਾ ਜੀ ਦੇ ਬਰਥਡੇ ਤੇ ਦੀਪਮਾਲਾ ਦੇ ਦਰਸ਼ਨ ਕਰ ਰਹੇ ਹਾਂ। ਇਸ ਤੋਂ ਅੱਛੇ ਕਰਮ ਨਹੀਂ ਹੋ ਸਕਦੇ।
ਇਹ ਲੱਗਦਾ ਕਿ ਜਦੋਂ ਇੱਥੇ ਆਈ ਜਾਈ ਤਾਂ ਘਰ ਜਾਣ ਨੂੰ ਵਾਪਸ ਦਿਲ ਨਹੀਂ ਕਰਦਾ?
ਨਹੀਂ, ਨਹੀਂ ਕਰਦਾ, ਨਹੀਂ ਕਰਦਾ।
ਨਹੀਂ ਕਰਦਾ।
ਅਸੀਂ ਪਿੱਛੇ ਗੁਰਪੁਰਬ ਤੇ ਵੀ ਆਏ ਸੀ ਗੁਰੂ ਰਾਮਦਾਸ ਜੀ ਦੇ, ਕਦੀ ਨਹੀਂ ਦਿਲ ਕਰਦਾ।
ਬਿਲਕੁਲ, ਸੋ ਕੀ ਕਹਿਣਾ ਚਾਹੋਗੇ ਤੁਸੀਂ?
ਸ੍ਰੀ ਗੁਰੂ ਨਾਨਕ ਦੇਵ ਦੀ ਲੱਖ ਲੱਖ ਵਧਾਈ ਹੋਵੇ ਜੀ। ਅਸੀਂ ਸਾਨੂੰ ਜਦੋਂ ਇੱਥੇ ਆਏ, ਸਕੂਨ ਹੀ ਹੋਰ ਚੜ ਜਾਂਦਾ ਜੀ, ਘਰੇ ਜਾਣ ਨੂੰ ਬਿਲਕੁਲ ਜੀ ਨਹੀਂ ਕਰਦਾ ਜੀ। ਵਾਹਿਗੁਰੂ ਐਵੇਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ ਜੀ।
ਬਿਲਕੁਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਭਰਿਆ ਹੱਥ ਸਰਬੱਤ ਦੇ ਭਲੇ ਦੀ ਅਰਦਾਸ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ, ਦੇਸੀ ਘਿਓ ਦੇ ਦੀਪੇ ਬਾਲ ਕੇ ਦੀਪਮਾਲਾ ਕੀਤੀ ਗਈ ਹੈ। ਸੋ ਪਰਕਰਮਾ ਦੇ ਵਿੱਚ ਸੰਗਤਾਂ ਬਾਣੀ ਸਰਵਣ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ ਔਰ ਦੇਸੀ ਘਿਓ ਦੀ ਬਾਲ ਕੇ ਖੁਸ਼ੀ ਪ੍ਰਗਟ ਕਰ ਰਹੀਆਂ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਥੋੜੀ ਦੇਰ ਬਾਅਦ ਬਾਅਦ ਆਤਿਸ਼ਬਾਜ਼ੀ ਹੋਵੇਗੀ, ਉਹ ਵੀ ਅਲੌਕਿਕ ਨਜ਼ਾਰਾ ਤੁਹਾਨੂੰ ਜ਼ਰੂਰ ਦਿਖਾਵਾਂਗੇ। dainiksavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ, ਜਿੱਥੇ ਕਿ ਅੰਮ੍ਰਿਤ ਵੇਲੇ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਪਹੁੰਚੀਆਂ ਹੋਈਆਂ ਸਨ। ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ ਗਿਆ। ਸੋ ਇਸੇ ਤਰ੍ਹਾਂ ਹੀ ਸ਼ਾਮ ਨੂੰ ਸੁੰਦਰ ਦੇਸੀ ਘਿਓ ਦੀਵੇ ਬਾਲ ਕੇ ਦੀਪਮਾਲਾ ਕੀਤੀ ਗਈ। ਇਸ ਸੁੰਦਰ ਅਲੌਕਿਕ ਨਜ਼ਾਰਾ ਦੇਖਣ ਯੋਗ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਕਰਮਾ ਦੇ ਵਿੱਚ ਵੀ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਦੀਪਮਾਲਾ ਕਰ ਰਹੀਆਂ ਨੇ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ ਔਰ ਇਹ ਨਜ਼ਾਰਾ ਅਲੌਕਿਕ ਦੇਖਣ ਯੋਗ ਹੈ। ਪਰਕਰਮਾ ਦੇ ਵਿੱਚ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ, ਜਿਹੜੀ ਕਿ ਕਿਨਾਰਿਆਂ ਤੇ ਬਹਿ ਕੇ ਦੇਸੀ ਘਿਓ ਦੀਵੇ ਦੀ ਬਾਲ ਕੇ ਦੀਪਮਾਲਾ ਕਰ ਰਹੀਆਂ ਨੇ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤ ਦੀ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਪਰਕਰਮਾ ਦੇ ਵਿੱਚ ਦੀਵੇ ਬਾਲ ਕੇ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ, ਪਾਠ ਸਰਵਣ ਕੀਤਾ ਜਾ ਰਿਹਾ ਹੈ ਔਰ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਇੱਥੇ ਪਹੁੰਚੀਆਂ ਨੇ, ਅਰਦਾਸਾਂ ਕੀਤੀਆਂ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਚਾਰ ਉਦਾਸੀਆਂ ਕੀਤੀਆਂ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਅੱਜ ਉਹਨਾਂ ਹੀ ਆਦੇਸ਼ਾਂ ਨੂੰ ਮੰਨਦੇ ਹੋਏ ਸੰਗਤਾਂ ਉਹਨਾਂ ਦੇ ਪ੍ਰੇਰਨਾ ਸਦਕਾ ਸਭ ਕੁਝ ਕਰ ਰਹੀਆਂ ਨੇ, ਲੰਗਰ ਚਲਾਏ ਜਾ ਰਹੇ ਨੇ, ਸੇਵਾ ਕਰ ਰਹੀਆਂ ਨੇ। ਸੋ ਸ਼ਰਧਾ ਭਾਵਨਾ ਦੇਖੀ ਜਾ ਸਕਦੀ ਹੈ, ਸੰਗਤ ਬੜੀ ਦੂਰੋਂ ਦੂਰੋਂ ਆਈ ਹੈ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚੀਆਂ ਹੋਈਆਂ ਨੇ। ਸੋ ਦੂਰੋਂ ਦੂਰੋਂ ਪਰਿਵਾਰ ਪਹੁੰਚੇ ਨੇ, ਪਰਿਵਾਰਾਂ ਸਮੇਤ ਪਹੁੰਚੇ ਨੇ ਹਾਜ਼ਰੀ ਭਰਨ ਦੇ ਲਈ ਔਰ ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਅੱਜ ਸੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਅਲੌਕਿਕ ਨਜ਼ਾਰਾ ਹੈ, ਕਿਵੇਂ ਲੱਗਦਾ?
ਬਹੁਤ ਵਧੀਆ ਮਹਾਰਾਜ, ਬ- ਬਾਬਾ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਬਹੁਤ ਅਲੌਕਿਕ ਨਜ਼ਾਰਾ ਸੱਚੇ ਪਾਤਸ਼ਾਹ ਦਾ। ਤੇ ਸਭ ਸਰਵਾ ਸ- ਪੂਰੇ ਵਿਸ਼ਵ ਭਰ ਦੀ ਸੰਗਤਾਂ ਅ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਮਨਾ ਰਹੀਆਂ ਨੇ ਮਹਾਰਾਜ ਜੀ। ਬਹੁਤ ਅਸੀਂ ਤਾਂ ਆਪਣੇ ਆਪ ਨੂੰ ਬਹੁਤ ਵੱਡ ਭਾਗੇ ਸਮਝਦੇ ਹਾਂ ਕਿ ਅਸੀਂ ਅਸੀਂ ਜੰਮੂ ਤੋਂ ਆਏ ਜੀ, ਅੱਗੇ ਨੌਸ਼ਹਿਰਾ ਲਾਸਟ ਬਾਰਡਰ ਤੋਂ ਜੀ।
ਕਿੱਥੋਂ ਆਏ ਜੀ? ਕਿਆ ਬਾਤ, ਬਿਲਕੁਲ।
ਹਾਂਜੀ ਹਾਂਜੀ। ਤੇ ਅਸੀਂ
ਸੋ ਅੱਜ ਇੱਥੇ ਦੀਵੇ ਜਿਵੇਂ ਬਾਲੇ ਗਏ ਨੇ, ਦੀਪਮਾਲਾ ਹੋਈ, ਕਿਵੇਂ ਦਾ ਮਨ ਨੂੰ ਸਕੂਨ ਮਿਲਦਾ? ਜਿਹੜੀ ਇਹ ਰੋਸ਼ਨਾਈਆਂ ਦੇਖ ਕੇ ਕਿਵੇਂ ਲੱਗਦਾ?
ਮਨ ਬਾਗੋਂ ਬਾਗ ਹੋ ਗਿਆ ਕਿ ਪਰਮਾਤਮਾ ਸਭ ਕੁਝ ਹੈਗਾ ਜੀ ਇੱਥੇ ਹੀ ਹੈ, ਬਾਕੀ ਸੰਸਾਰ ਦੇ ਕਿਤੇ ਕੁਝ ਨਹੀਂ ਹੈ।
ਕਿਤੇ ਕੁਛ ਨਹੀਂ, ਜੋ ਹੈਗਾ ਗੁਰੂ ਘਰ।
ਹਾਂਜੀ ਹਾਂਜੀ ਬਿਲਕੁਲ। ਜੋ ਕੁ- ਕਿਸੇ ਗੁਰੂ ਘਰ ਜੀ ਹੈਗਾ, ਜੋ ਕੁਝ ਹੈ, ਬਹੁਤ ਸਕੂਨ ਮਿਲਦਾ ਮਹਾਰਾਜ ਬਾਬਾ ਸ਼ਿਰਤੀ ਦੇ ਘਰ ਆ ਕੇ, ਵਧੀਆ ਫਸਟ ਕਲਾਸ।
ਬਾਬੇ ਨਾ ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਚਲਾਇਆ ਸੀ। ਅੱਜ ਦੁਨੀਆ ਭਰ 'ਚ ਜਿਹੜਾ ਕਿ ਉਹਨਾਂ ਦੇ ਆਦੇਸ਼ਾਂ ਨੂੰ ਮੰਨਦੇ ਗੁਰੂ ਕੇ ਸਿੱਖ ਜਿਹੜੇ ਲੰਗਰ ਚਲਾਉਂਦੇ ਨੇ।
Guru Nanak Dev Ji ਦੀ ਇੱਕ ਇੰਨੀ ਵੱਡੀ ਕਿਰਪਾ ਰਹੀ ਹੈ ਕਿ ਵੀਹ ਰੁਪਏ ਦਾ ਲੰਗਰ ਵੀ ਸ਼ੁਰੂ ਕਰਕੇ ਅੱਜ ਉਹਨਾਂ ਦੀ ਦੇਣ ਹੈ ਜਿਹੜੀ ਪੂਰੇ ਵਰਲਡ ਵਿੱਚ ਕਿਤੇ ਵੀ ਜੋ ਕੁਝ ਨਹੀਂ ਕੋਈ ਵੀ ਨਹੀਂ ਕਰ ਸਕਿਆ, ਅੱਜ ਸਿੱਖਾਂ ਨੇ ਸੰਭਾਲੀ ਹੋਈ ਹੈ ਕਮਾਨ, ਉਹਨਾਂ ਦੇ ਦਿੱਤੇ ਹੋਏ ਪਹਿਰਾਵੇ ਤੇ ਪਹਿਰਾ ਦੇ ਰਹੇ ਨੇ ਤੇ ਜਿਨ੍ਹਾਂ ਦੇ ਉਹਨਾਂ ਦੀ ਕਿਰਪਾ ਨਾਲ ਅੱਜ ਵੀ ਉਹਨਾਂ ਦੇ ਵੀਹਾਂ ਰੁਪਇਆਂ ਦੇ ਲੰਗਰ ਵਿੱਚ ਸ਼ੁਰੂ ਕੀਤੀ ਹੋਈ ਮਰਿਆਦਾ ਵੀ ਅੱਜ ਵੀ ਘਾਟ ਨਹੀਂ, ਤੇ ਜੋ ਵੀ ਆਉਂਦਾ ਇੱਥੇ ਹਰ ਹਮੇਸ਼ਾ ਹਮੇਸ਼ਾ ਤਾਂ ਮਿਲ ਕੇ ਇੱਥੇ ਹੋਰ ਕਿਤੇ ਵੀ ਤੁਸੀਂ ਦੇਖ ਲਓ ਕਿ ਕੋਈ ਵੀ ਐਸੀ ਸੰਸਥਾ ਨਹੀਂ ਜਿੱਥੇ ਇੰਨਾ ਅਟੁੱਟ ਲੰਗਰ ਵਰਤਦਾ ਹੋਵੇ। Guru Nanak Dev Ji ਦੀ ਬਹੁਤ ਵੱਡੀ ਕਿਰਪਾ ਹੈ ਸਿੱਖਾਂ ਤੇ, ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ ਕਿਰਪਾ ਕੀਤੀ ਹੈ।
ਆਤਿਸ਼ਬਾਜ਼ੀ ਹੋਣੀ ਹੈ, ਪਹਿਲਾਂ ਆਤਿਸ਼ਬਾਜ਼ੀ ਵੇਖੀ ਹੈ ਇੱਥੇ ਕਦੇ?
ਅਸੀਂ ਪਹਿਲਾਂ ਕਦੇ ਵੀ ਨਹੀਂ ਆਏ ਇਸ ਮੌਕੇ ਤੇ। ਇਸ ਵਾਰ ਪਹਿਲੀ ਪਹਿਲੀ ਵਾਰ ਹੈ ਜਦੋਂ ਅਸੀਂ ਸਾਨੂੰ ਇਹ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਇੱਥੇ ਮਿਲਿਆ ਮੌਕਾ ਉਹਨਾਂ ਦੇ ਜਨਮ ਦਿਨ ਤੇ ਆਉਣ ਦਾ।
ਬਿਲਕੁਲ। ਸੋ ਸੰਗਤਾਂ ਵਡਭਾਗੀਆਂ ਸਮਝ, ਕਿਉਂਕਿ ਅੱਜ ਦਾ ਦਿਨ ਇਹਨਾਂ ਨੂੰ ਇੱਥੇ ਜਿਹੜੇ ਨਤਮਸਤਕ ਹੋਈਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਦੂਰੋਂ ਦੂਰੋਂ ਸ਼ਰਧਾ ਭਾਵਨਾ ਨਾਲ ਮਨਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ। ਸੋ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਪਰਕਰਮਾ ਦੇ ਵਿੱਚ ਸੰਗਤ ਬੈਠੀ ਹੋਈ ਹੈ ਔਰ ਬਾਣੀ ਸਰਵਣ ਕੀਤੀ ਜਾ ਰਹੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਦੀਪਮਾਲਾ ਹੁੰਦੀ ਹੈ ਅੱਜ ਖਾਸ ਦਿਨ। ਵੈਸੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਕਿ ਇੱਕ ਵਾਰੀ ਆ ਜਾਏ ਬੰਦਾ ਤੇ ਉਸ ਤੋਂ ਬਾਅਦ ਜਾਣ ਨੂੰ ਮਨ ਨਹੀਂ ਕਰਦਾ, ਕਿਉਂਕਿ ਇੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਰੱਬੀ ਬਾਣੀ ਸੁਣਨ ਸਰਵਣ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਵੱਖ-ਵੱਖ ਸਟੇਟਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਪਹੁੰਚਦੀਆਂ ਨੇ। ਸੋ ਪਰਿਵਾਰਾਂ ਸਮੇਤ ਪਹੁੰਚੀਆਂ ਨੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈ ਉਹ ਖਾਸ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਬੜੀ ਦੂਰ ਤੁਸੀਂ ਕਿੱਥੋਂ ਆਏ ਜੀ? ਅੱਜ ਬੜਾ ਅਲੌਕਿਕ ਨਜ਼ਾਰਾ ਵੇਖਣ ਯੋਗ। ਬਿਲਕੁਲ ਬਿਲਕੁਲ। ਸੋ ਹੋਰ ਵੀ ਸ਼ਹਿਰਾਂ ਤੋਂ ਸੰਗਤਾਂ ਆਈਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ, ਔਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਅੱਜ ਤੁਸੀਂ ਪਹੁੰਚੇ ਹੋ ਔਰ ਮੈਂ ਵੇਖ ਰਿਹਾ ਕਿ ਵੀਡੀਓ ਵੀ ਖਿੱਚ ਰਹੇ ਹੋ, ਕਿਵੇਂ ਲੱਗਦਾ ਜੀ ਦੀਪਮਾਲਾ ਕੀਤੀ ਜਾਂਦੀ ਹੈ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ?
ਬਹੁਤ ਅੱਛਾ ਲੱਗ ਰਿਹਾ, ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ।
ਪਹਿਲਾਂ ਵੀ ਆਏ ਹੋ?
ਨਹੀਂ, ਮੈਂ ਅੱਜ ਪਹਿਲੀ ਵਾਰ ਦੇਖੀ ਦੀਪਮਾਲਾ। ਅਸੀਂ ਦਿੱਲੀ ਤੋਂ ਆਏ ਹਾਂ, ਹਰੀਨਗਰ।
ਦਿੱਲੀ ਤੋਂ ਆਏ। ਅੱਛਾ ਜੀ।
ਹਾਂਜੀ।
ਆਤਿਸ਼ਬਾਜ਼ੀ ਵੀ ਹੋਣੀ ਹੈ, ਹੁਣ ਦੀਪਮਾਲਾ ਹੋਈ ਹੈ, ਕਿੰਨਾ ਕੁ ਰੋਸ਼ਨਾਈਆਂ ਦੇ ਕੇ ਕਿਵੇਂ ਦਾ ਨਜ਼ਾਰਾ ਅਲੌਕਿਕ ਹੈ?
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ ਮੈਨੂੰ।
ਬਿਲਕੁਲ, ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਬਹੁਤ ਖੁਸ਼ੀ ਹੈ। ਕਰਮ ਅੱਛੇ ਨੇ ਕਿ ਅਸੀਂ ਇਸ ਦਿਨ ਅਸੀਂ ਇੱਥੇ ਹੈਗੇ ਹਾਂ। ਬਹੁਤ ਅੱਛੇ ਕਰਮ ਹੈਗੇ ਨੇ ਸਾਡੇ ਕਿ ਅਸੀਂ ਇਸ ਦਿਨ ਤੇ ਬਾਬਾ ਜੀ ਦੇ ਬਰਥਡੇ ਤੇ ਦੀਪਮਾਲਾ ਦੇ ਦਰਸ਼ਨ ਕਰ ਰਹੇ ਹਾਂ। ਇਸ ਤੋਂ ਅੱਛੇ ਕਰਮ ਨਹੀਂ ਹੋ ਸਕਦੇ।
ਇਹ ਲੱਗਦਾ ਕਿ ਜਦੋਂ ਇੱਥੇ ਆਈ ਜਾਈ ਤਾਂ ਘਰ ਜਾਣ ਨੂੰ ਵਾਪਸ ਦਿਲ ਨਹੀਂ ਕਰਦਾ?
ਨਹੀਂ, ਨਹੀਂ ਕਰਦਾ, ਨਹੀਂ ਕਰਦਾ। ਅਸੀਂ ਪਿੱਛੇ ਗੁਰਪੁਰਬ ਤੇ ਵੀ ਆਏ ਸੀ ਗੁਰੂ ਰਾਮਦਾਸ ਜੀ ਦੇ, ਕਦੀ ਨਹੀਂ ਦਿਲ ਕਰਦਾ।
ਬਿਲਕੁਲ। ਸੋ ਕੀ ਕਹਿਣਾ ਚਾਹੋਗੇ?
ਸ੍ਰੀ ਗੁਰੂ ਨਾਨਕ ਦੇਵ ਦੀ ਲੱਖ ਲੱਖ ਵਧਾਈ ਹੋਵੇ ਜੀ। ਅਸੀਂ ਸਾਨੂੰ ਜਦੋਂ ਇੱਥੇ ਆਏ ਸਕੂਨ ਹੀ ਹੋਰ ਚੜ ਜਾਂਦਾ ਜੀ, ਘਰੇ ਜਾਣ ਨੂੰ ਬਿਲਕੁਲ ਜੀ ਨਹੀਂ ਕਰਦਾ ਜੀ। ਵਾਹਿਗੁਰੂ ਐਵੇਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਭਰਿਆ ਹੱਥ ਸਰਬੱਤ ਦੇ ਭਲੇ ਦੀ ਅਰਦਾਸ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ, ਦੇਸੀ ਘਿਓ ਦੇ ਦੀਵੇ ਬਾਲ ਕੇ ਦੀਪਮਾਲਾ ਕੀਤੀ ਗਈ ਹੈ। ਸੋ ਪਰਕਰਮਾ ਦੇ ਵਿੱਚ ਸੰਗਤਾਂ ਬਾਣੀ ਸਰਵਣ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ ਔਰ ਦੇਸੀ ਘਿਓ ਦੀ ਬਾਲ ਕੇ ਖੁਸ਼ੀ ਪ੍ਰਗਟ ਕਰ ਰਹੀਆਂ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਥੋੜੀ ਦੇਰ ਬਾਅਦ ਬਾਅਦ ਆਤਿਸ਼ਬਾਜ਼ੀ ਹੋਵੇਗੀ, ਉਹ ਵੀ ਅਲੌਕਿਕ ਨਜ਼ਾਰਾ ਤੁਹਾਨੂੰ ਜ਼ਰੂਰ ਦਿਖਾਵਾਂਗੇ। dainiksavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ, ਜਿੱਥੇ ਕਿ ਅੰਮ੍ਰਿਤ ਵੇਲੇ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਪਹੁੰਚੀਆਂ ਹੋਈਆਂ ਸਨ। ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ ਗਿਆ। ਸੋ ਇਸੇ ਤਰ੍ਹਾਂ ਹੀ ਸ਼ਾਮ ਨੂੰ ਸੁੰਦਰ ਦੇਸੀ ਘਿਓ ਦੀਵੇ ਬਾਲ ਕੇ ਦੀਪਮਾਲਾ ਕੀਤੀ ਗਈ। ਇਸ ਸੁੰਦਰ ਅਲੌਕਿਕ ਨਜ਼ਾਰਾ ਦੇਖਣ ਯੋਗ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਕਰਮਾ ਦੇ ਵਿੱਚ ਵੀ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਦੀਪਮਾਲਾ ਕਰ ਰਹੀਆਂ ਨੇ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ ਔਰ ਇਹ ਨਜ਼ਾਰਾ ਅਲੌਕਿਕ ਦੇਖਣ ਯੋਗ ਹੈ। ਪਰਕਰਮਾ ਦੇ ਵਿੱਚ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ, ਜਿਹੜੀ ਕਿ ਕਿਨਾਰਿਆਂ ਤੇ ਬਹਿ ਕੇ ਦੇਸੀ ਘਿਓ ਦੇ ਦੀਵੇ ਦੀ ਬਾਲ ਕੇ ਦੀਪਮਾਲਾ ਕਰ ਰਹੀਆਂ ਨੇ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤ ਦੀ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਪਰਕਰਮਾ ਦੇ ਵਿੱਚ ਦੀਵੇ ਬਾਲ ਕੇ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ, ਪਾਠ ਸਰਵਣ ਕੀਤਾ ਜਾ ਰਿਹਾ ਹੈ ਔਰ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਇੱਥੇ ਪਹੁੰਚੀਆਂ ਨੇ, ਅਰਦਾਸਾਂ ਕੀਤੀਆਂ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਚਾਰ ਉਦਾਸੀਆਂ ਕੀਤੀਆਂ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਅੱਜ ਉਹਨਾਂ ਹੀ ਆਦੇਸ਼ਾਂ ਨੂੰ ਮੰਨਦੇ ਹੋਏ ਸੰਗਤਾਂ ਉਹਨਾਂ ਦੇ ਪ੍ਰੇਰਨਾ ਸਦਕਾ ਸਭ ਕੁਝ ਕਰ ਰਹੀਆਂ ਨੇ, ਲੰਗਰ ਚਲਾਏ ਜਾ ਰਹੇ ਨੇ, ਸੇਵਾ ਕਰ ਰਹੀਆਂ ਨੇ। ਸੋ ਸ਼ਰਧਾ ਭਾਵਨਾ ਦੇਖੀ ਜਾ ਸਕਦੀ ਹੈ, ਸੰਗਤ ਬੜੀ ਦੂਰੋਂ ਦੂਰੋਂ ਆਈ ਹੈ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚੀਆਂ ਹੋਈਆਂ ਨੇ। ਸੋ ਦੂਰੋਂ ਦੂਰੋਂ ਪਰਿਵਾਰ ਪਹੁੰਚੇ ਨੇ, ਪਰਿਵਾਰਾਂ ਸਮੇਤ ਪਹੁੰਚੇ ਨੇ ਹਾਜ਼ਰੀ ਭਰਨ ਦੇ ਲਈ ਔਰ ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਅੱਜ ਸੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਅਲੌਕਿਕ ਨਜ਼ਾਰਾ ਹੈ, ਕਿਵੇਂ ਲੱਗਦਾ?
ਬਹੁਤ ਵਧੀਆ ਮਹਾਰਾਜ, ਬ- ਬਾਬਾ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਬਹੁਤ ਅਲੌਕਿਕ ਨਜ਼ਾਰਾ ਸੱਚੇ ਪਾਤਸ਼ਾਹ ਦਾ ਤੇ ਸਭ ਸਰਵਾ ਸ- ਪੂਰੇ ਵਿਸ਼ਵ ਭਰ ਦੀ ਸੰਗਤਾਂ ਅ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਮਨਾ ਰਹੀਆਂ ਨੇ ਮਹਾਰਾਜ ਜੀ। ਬਹੁਤ ਅਸੀਂ ਤਾਂ ਆਪਣੇ ਆਪ ਨੂੰ ਬਹੁਤ ਵੱਡ ਭਾਗੇ ਸਮਝਦੇ ਹਾਂ ਕਿ ਅਸੀਂ ਅਸੀਂ ਜੰਮੂ ਤੋਂ ਆਏ ਜੀ, ਅੱਗੇ ਨੌਸ਼ਹਿਰਾ ਲਾਸਟ ਬਾਰਡਰ ਤੋਂ ਜੀ।
ਕਿੱਥੋਂ ਆਏ ਜੀ? ਕੀ ਬਾਤ, ਬਿਲਕੁਲ।
ਹਾਂਜੀ ਹਾਂਜੀ। ਤੇ ਅਸੀਂ
ਸੋ ਅੱਜ ਇੱਥੇ ਦੀਵੇ ਜਿਵੇਂ ਬਾਲੇ ਗਏ ਨੇ, ਦੀਪਮਾਲਾ ਹੋਈ, ਕਿਵੇਂ ਦਾ ਮਨ ਨੂੰ ਸਕੂਨ ਮਿਲਦਾ?
ਮੈਂ ਕਹਿੰਦਾ ਜੀ, ਮੈਂ ਕਹਿੰਦਾ ਮਨ ਬਾਗੋਂ ਬਾਗ ਹੋ ਗਿਆ ਕਿ ਪਰਮਾਤਮਾ ਸਭ ਕੁਝ ਹੈਗਾ ਜੀ ਇੱਥੇ ਹੀ ਹੈ, ਬਾਕੀ ਸੰਸਾਰ ਦੇ ਕਿਤੇ ਕੁਝ ਨਹੀਂ ਹੈ।
ਜਿਹੜੀਆਂ ਰੋਸ਼ਨਾਈਆਂ ਦੇਖ ਕੇ ਕਿਵੇਂ ਲੱਗਦਾ? ਕਿਤੇ ਕੁਛ ਨਹੀਂ, ਜੋ ਹੈਗਾ ਗੁਰੂ ਘਰ।
ਹਾਂਜੀ ਹਾਂਜੀ, ਬਿਲਕੁਲ। ਜੋ ਕੁ- ਕਿਸੇ ਗੁਰੂ ਘਰ ਜੀ ਹੈਗਾ, ਜੋ ਕੁਝ ਹੈ, ਬਹੁਤ ਸਕੂਨ ਮਿਲਦਾ ਮਹਾਰਾਜ ਬਾਬੇ ਸ਼ਿਵਤੀ ਦੇ ਘਰ ਆ ਕੇ, ਵਧੀਆ ਫਸਟ ਕਲਾਸ।
ਬਾਬੇ ਨਾ ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਚਲਾਇਆ ਸੀ, ਅੱਜ ਦੁਨੀਆ ਭਰ 'ਚ ਜਿਹੜਾ ਕਿ ਉਹਨਾਂ ਦੇ ਆਦੇਸ਼ਾਂ ਨੂੰ ਮੰਨਦੇ ਗੁਰੂ ਕੇ ਸਿੱਖ ਜਿਹੜੇ ਲੰਗਰ ਚਲਾਉਂਦੇ ਨੇ।
Guru Nanak Dev Ji ਦੀ ਇੱਕ ਇੰਨੀ ਵੱਡੀ ਕਿਰਪਾ ਰਹੀ ਹੈ ਕਿ ਵੀਹ ਰੁਪਏ ਦਾ ਲੰਗਰ ਵੀ ਸ਼ੁਰੂ ਕਰਕੇ ਅੱਜ ਉਹਨਾਂ ਦੀ ਦੇਣ ਹੈ ਜਿਹੜੀ ਪੂਰੇ ਵਰਲਡ ਵਿੱਚ ਕਿਤੇ ਵੀ ਜੋ ਕੁਝ ਨਹੀਂ ਕੋਈ ਵੀ ਨਹੀਂ ਕਰ ਸਕਿਆ, ਅੱਜ ਸਿੱਖਾਂ ਨੇ ਸੰਭਾਲੀ ਹੋਈ ਹੈ ਕਮਾਨ। ਉਹਨਾਂ ਦੇ ਦਿੱਤੇ ਹੋਏ ਪਹਿਰਾਵੇ ਤੇ ਪਹਿਰਾ ਦੇ ਰਹੇ ਨੇ ਤੇ ਜਿਨ੍ਹਾਂ ਦੇ ਉਹਨਾਂ ਦੀ ਕਿਰਪਾ ਨਾਲ ਅੱਜ ਵੀ ਉਹਨਾਂ ਦੇ ਵੀਹਾਂ ਰੁਪਇਆਂ ਦੇ ਲੰਗਰ ਵਿੱਚ ਸ਼ੁਰੂ ਕੀਤੀ ਹੋਈ ਮਰਿਆਦਾ ਵੀ ਅੱਜ ਵੀ ਘਾਟ ਨਹੀਂ। ਤੇ ਜੋ ਵੀ ਆਉਂਦਾ ਇੱਥੇ ਹਰ ਹਮੇਸ਼ਾ ਹਮੇਸ਼ਾ ਤਾਂ ਮਿਲ ਕੇ ਇੱਥੇ ਹੋਰ ਕਿਤੇ ਵੀ ਤੁਸੀਂ ਦੇਖ ਲਓ ਕਿ ਕੋਈ ਵੀ ਐਸੀ ਸੰਸਥਾ ਨਹੀਂ ਜਿੱਥੇ ਇੰਨਾ ਅਟੁੱਟ ਲੰਗਰ ਵਰਤਦਾ ਹੋਵੇ। Guru Nanak Dev Ji ਦੀ ਬਹੁਤ ਵੱਡੀ ਕਿਰਪਾ ਹੈ ਸਿੱਖਾਂ ਤੇ, ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ ਕਿਰਪਾ ਕੀਤੀ ਹੈ।
ਆਤਿਸ਼ਬਾਜ਼ੀ ਹੋਣੀ ਹੈ, ਪਹਿਲਾਂ ਆਤਿਸ਼ਬਾਜ਼ੀ ਵੇਖੀ ਹੈ ਤੇ
ਅਸੀਂ ਪਹਿਲਾਂ ਕਦੇ ਵੀ ਨਹੀਂ ਆਏ ਇਸ ਮੌਕੇ ਤੇ, ਇਸ ਵਾਰ ਪਹਿਲੀ ਪਹਿਲੀ ਵਾਰ ਹੈ ਜਦੋਂ ਅਸੀਂ ਸਾਨੂੰ ਇਹ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਇੱਥੇ ਮਿਲਿਆ ਮੌਕਾ ਉਹਨਾਂ ਦੇ ਜਨਮ ਦਿਨ ਤੇ ਆਉਣ ਦਾ।
ਬਿਲਕੁਲ। ਸੋ ਸੰਗਤਾਂ ਵਡਭਾਗੀਆਂ ਸਮਝ, ਕਿਉਂਕਿ ਅੱਜ ਦਾ ਦਿਨ ਇਹਨਾਂ ਨੂੰ ਇੱਥੇ ਜਿਹੜੇ ਨਤਮਸਤਕ ਹੋਈਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਦੂਰੋਂ ਦੂਰੋਂ ਸ਼ਰਧਾ ਭਾਵਨਾ ਨਾਲ ਮਨਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ। ਸੋ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਪਰਕਰਮਾ ਦੇ ਵਿੱਚ ਸੰਗਤ ਬੈਠੀ ਹੋਈ ਹੈ ਔਰ ਬਾਣੀ ਸਰਵਣ ਕੀਤੀ ਜਾ ਰਹੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਦੀਪਮਾਲਾ ਹੁੰਦੀ ਹੈ ਅੱਜ ਖਾਸ ਦਿਨ। ਵੈਸੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਕਿ ਇੱਕ ਵਾਰੀ ਆ ਜਾਏ ਬੰਦਾ ਤੇ ਉਸ ਤੋਂ ਬਾਅਦ ਜਾਣ ਨੂੰ ਮਨ ਨਹੀਂ ਕਰਦਾ, ਕਿਉਂਕਿ ਇੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਰੱਬੀ ਬਾਣੀ ਸੁਣਨ ਸਰਵਣ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਵੱਖ-ਵੱਖ ਸਟੇਟਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਪਹੁੰਚਦੀਆਂ ਨੇ। ਸੋ ਪਰਿਵਾਰਾਂ ਸਮੇਤ ਪਹੁੰਚੀਆਂ ਨੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈ ਉਹ ਖਾਸ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਬੜੀ ਦੂਰ। ਤੁਸੀਂ ਕਿੱਥੋਂ ਆਏ ਜੀ? ਅੱਜ ਬੜਾ ਅਲੌਕਿਕ ਨਜ਼ਾਰਾ ਵੇਖਣ ਯੋਗ ਹੋਇਆ। ਬਿਲਕੁਲ ਬਿਲਕੁਲ। ਸੋ ਹੋਰ ਵੀ ਸ਼ਹਿਰਾਂ ਤੋਂ ਸੰਗਤਾਂ ਆਈਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ, ਔਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਅੱਜ ਤੁਸੀਂ ਪਹੁੰਚੇ ਹੋ ਔਰ ਮੈਂ ਵੇਖ ਰਿਹਾ ਕਿ ਵੀਡੀਓ ਵੀ ਖਿੱਚ ਰਹੇ ਹੋ, ਕਿਵੇਂ ਲੱਗਦਾ ਜੀ ਦੀਪਮਾਲਾ ਕੀਤੀ ਜਾਂਦੀ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ?
ਬਹੁਤ ਅੱਛਾ ਲੱਗ ਰਿਹਾ, ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ।
ਪਹਿਲਾਂ ਵੀ ਆਏ ਹੋ ਦੀਪਮਾਲਾ?
ਨਹੀਂ, ਮੈਂ ਅੱਜ ਪਹਿਲੀ ਵਾਰ ਦੇਖੀ ਦੀਪਮਾਲਾ।
ਕਿੱਥੋਂ ਆਏ ਜੀ?
ਅਸੀਂ ਦਿੱਲੀ ਤੋਂ ਆਏ ਹਾਂ, ਹਰੀਨਗਰ।
ਦਿੱਲੀ ਤੋਂ ਆਏ। ਅੱਛਾ ਜੀ।
ਹਾਂਜੀ।
ਆਤਿਸ਼ਬਾਜ਼ੀ ਵੀ ਹੋਣੀ ਹੈ, ਹੁਣ ਦੀਪਮਾਲਾ ਹੋਈ ਹੈ, ਕਿੰਨਾ ਕੁ ਰੋਸ਼ਨਾਈਆਂ ਦੇ ਕੇ ਕਿਵੇਂ ਦਾ ਨਜ਼ਾਰਾ ਲੋਕ ਹੈ?
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ ਮੈਨੂੰ ਤਾਂ।
ਬਿਲਕੁਲ, ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਬਹੁਤ ਖੁਸ਼ੀ ਹੈ। ਕਰਮ ਅੱਛੇ ਨੇ ਕਿ ਅਸੀਂ ਇਸ ਦਿਨ ਅਸੀਂ ਇੱਥੇ ਹੈਗੇ ਹਾਂ। ਬਹੁਤ ਅੱਛੇ ਕਰਮ ਹੈਗੇ ਨੇ ਸਾਡੇ ਕਿ ਅਸੀਂ ਇਸ ਦਿਨ ਤੇ ਬਾਬਾ ਜੀ ਦੇ ਬਰਥਡੇ ਤੇ ਦੀਪਮਾਲਾ ਦੇ ਦਰਸ਼ਨ ਕਰ ਰਹੇ ਹਾਂ। ਇਸ ਤੋਂ ਅੱਛੇ ਕਰਮ ਨਹੀਂ ਹੋ ਸਕਦੇ।
ਇਹ ਲੱਗਦਾ ਕਿ ਜਦੋਂ ਇੱਥੇ ਆਈ ਜਾਈ ਤਾਂ ਘਰ ਜਾਣ ਨੂੰ ਵਾਪਸ ਦਿਲ ਨਹੀਂ ਕਰਦਾ?
ਨਹੀਂ, ਨਹੀਂ ਕਰਦਾ, ਨਹੀਂ ਕਰਦਾ। ਅਸੀਂ ਪਿੱਛੇ ਗੁਰਪੁਰਬ ਤੇ ਵੀ ਆਏ ਸੀ ਗੁਰੂ ਰਾਮਦਾਸ ਜੀ ਦੇ, ਕਦੀ ਨਹੀਂ ਦਿਲ ਕਰਦਾ।
ਬਿਲਕੁਲ। ਸੋ ਕੀ ਕਹਿਣਾ ਚਾਹੋਗੇ ਤੁਸੀਂ?
ਸ੍ਰੀ ਗੁਰੂ ਨਾਨਕ ਦੇਵ ਦੀ ਲੱਖ ਲੱਖ ਵਧਾਈ ਹੋਵੇ ਜੀ। ਅਸੀਂ ਸਾਨੂੰ ਜਦੋਂ ਇੱਥੇ ਆਏ ਸਕੂਨ ਹੀ ਹੋਰ ਚੜ ਜਾਂਦਾ ਜੀ, ਘਰੇ ਜਾਣ ਨੂੰ ਬਿਲਕੁਲ ਜੀ ਨਹੀਂ ਕਰਦਾ ਜੀ।
ਵਾਹਿਗੁਰੂ ਐਵੇਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਭਰਿਆ ਹੱਥ ਸਰਬੱਤ ਦੇ ਭਲੇ ਦੀ ਅਰਦਾਸ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ, ਦੇਸੀ ਘਿਓ ਦੇ ਦੀਵੇ ਬਾਲ ਕੇ ਦੀਪਮਾਲਾ ਕੀਤੀ ਗਈ ਹੈ। ਸੋ ਪਰਕਰਮਾ ਦੇ ਵਿੱਚ ਸੰਗਤਾਂ ਬਾਣੀ ਸਰਵਣ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ ਔਰ ਦੇਸੀ ਘਿਓ ਦੀ ਬਾਲ ਕੇ ਖੁਸ਼ੀ ਪ੍ਰਗਟ ਕਰ ਰਹੀਆਂ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਥੋੜੀ ਦੇਰ ਬਾਅਦ ਬਾਅਦ ਆਤਿਸ਼ਬਾਜ਼ੀ ਹੋਵੇਗੀ, ਉਹ ਵੀ ਅਲੌਕਿਕ ਨਜ਼ਾਰਾ ਤੁਹਾਨੂੰ ਜ਼ਰੂਰ ਦਿਖਾਵਾਂਗੇ। dainiksavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ, ਜਿੱਥੇ ਕਿ ਅੰਮ੍ਰਿਤ ਵੇਲੇ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਪਹੁੰਚੀਆਂ ਹੋਈਆਂ ਸਨ। ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ ਗਿਆ। ਸੋ ਇਸੇ ਤਰ੍ਹਾਂ ਹੀ ਸ਼ਾਮ ਨੂੰ ਸੁੰਦਰ ਦੇਸੀ ਘਿਓ ਦੀਵੇ ਬਾਲ ਕੇ ਦੀਪਮਾਲਾ ਕੀਤੀ ਗਈ। ਇਸ ਸੁੰਦਰ ਅਲੌਕਿਕ ਨਜ਼ਾਰਾ ਦੇਖਣ ਯੋਗ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਕਰਮਾ ਦੇ ਵਿੱਚ ਵੀ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਦੀਪਮਾਲਾ ਕਰ ਰਹੀਆਂ ਨੇ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ ਔਰ ਇਹ ਨਜ਼ਾਰਾ ਅਲੌਕਿਕ ਦੇਖਣ ਯੋਗ ਹੈ। ਪਰਕਰਮਾ ਦੇ ਵਿੱਚ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ, ਜਿਹੜੀ ਕਿ ਕਿਨਾਰਿਆਂ ਤੇ ਬਹਿ ਕੇ ਦੇਸੀ ਘਿਓ ਦੇ ਦੀਵੇ ਦੀ ਬਾਲ ਕੇ ਦੀਪਮਾਲਾ ਕਰ ਰਹੀਆਂ ਨੇ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤ ਦੀ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਪਰਕਰਮਾ ਦੇ ਵਿੱਚ ਦੀਵੇ ਬਾਲ ਕੇ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ, ਪਾਠ ਸਰਵਣ ਕੀਤਾ ਜਾ ਰਿਹਾ ਹੈ ਔਰ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਇੱਥੇ ਪਹੁੰਚੀਆਂ ਨੇ, ਅਰਦਾਸਾਂ ਕੀਤੀਆਂ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਚਾਰ ਉਦਾਸੀਆਂ ਕੀਤੀਆਂ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਅੱਜ ਉਹਨਾਂ ਹੀ ਆਦੇਸ਼ਾਂ ਨੂੰ ਮੰਨਦੇ ਹੋਏ ਸੰਗਤਾਂ ਉਹਨਾਂ ਦੇ ਪ੍ਰੇਰਨਾ ਸਦਕਾ ਸਭ ਕੁਝ ਕਰ ਰਹੀਆਂ ਨੇ, ਲੰਗਰ ਚਲਾਏ ਜਾ ਰਹੇ ਨੇ, ਸੇਵਾ ਕਰ ਰਹੀਆਂ ਨੇ। ਸੋ ਸ਼ਰਧਾ ਭਾਵਨਾ ਦੇਖੀ ਜਾ ਸਕਦੀ ਹੈ, ਸੰਗਤ ਬੜੀ ਦੂਰੋਂ ਦੂਰੋਂ ਆਈ ਹੈ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚੀਆਂ ਹੋਈਆਂ ਨੇ। ਸੋ ਦੂਰੋਂ ਦੂਰੋਂ ਪਰਿਵਾਰ ਪਹੁੰਚੇ ਨੇ, ਪਰਿਵਾਰਾਂ ਸਮੇਤ ਪਹੁੰਚੇ ਨੇ ਹਾਜ਼ਰੀ ਭਰਨ ਦੇ ਲਈ ਔਰ ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਅੱਜ ਸੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਅਲੌਕਿਕ ਨਜ਼ਾਰਾ ਹੈ, ਕਿਵੇਂ ਲੱਗਦਾ?
ਬਹੁਤ ਵਧੀਆ ਮਹਾਰਾਜ, ਬ- ਬਾਬਾ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਬਹੁਤ ਅਲੌਕਿਕ ਨਜ਼ਾਰਾ ਸੱਚੇ ਪਾਤਸ਼ਾਹ ਦਾ। ਤੇ ਸਭ ਸਰਵਾ ਸ- ਪੂਰੇ ਵਿਸ਼ਵ ਭਰ ਦੀ ਸੰਗਤਾਂ ਅ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਮਨਾ ਰਹੀਆਂ ਨੇ ਮਹਾਰਾਜ ਜੀ। ਬਹੁਤ ਅਸੀਂ ਤਾਂ ਆਪਣੇ ਆਪ ਨੂੰ ਬਹੁਤ ਵੱਡ ਭਾਗੇ ਸਮਝਦੇ ਹਾਂ ਕਿ ਅਸੀਂ ਅਸੀਂ ਜੰਮੂ ਤੋਂ ਆਏ ਜੀ, ਅੱਗੇ ਨੌਸ਼ਹਿਰਾ ਲਾਸਟ ਬਾਰਡਰ ਤੋਂ ਜੀ।
ਕਿੱਥੋਂ ਆਏ ਜੀ? ਕਿਆ ਬਾਤ, ਬਿਲਕੁਲ।
ਹਾਂਜੀ ਹਾਂਜੀ। ਤੇ ਅਸੀਂ
ਸੋ ਅੱਜ ਇੱਥੇ ਦੀਵੇ ਜਿਵੇਂ ਬਾਲੇ ਗਏ ਨੇ, ਦੀਪਮਾਲਾ ਹੋਈ, ਕਿਵੇਂ ਦਾ ਮਨ ਨੂੰ ਸਕੂਨ ਮਿਲਦਾ?
ਮੈਂ ਕਹਿੰਦਾ ਜੀ, ਮੈਂ ਕਹਿੰਦਾ ਮਨ ਬਾਗੋਂ ਬਾਗ ਹੋ ਗਿਆ ਕਿ ਪਰਮਾਤਮਾ ਸਭ ਕੁਝ ਹੈਗਾ ਜੀ ਇੱਥੇ ਹੀ ਹੈ, ਬਾਕੀ ਸੰਸਾਰ ਦੇ ਕਿਤੇ ਕੁਝ ਨਹੀਂ ਹੈ।
ਜਿਹੜੀ ਰੋਸ਼ਨਾਈਆਂ ਦੇਖ ਕੇ ਕਿਵੇਂ ਲੱਗਦਾ? ਕਿਤੇ ਕੁਛ ਨਹੀਂ, ਜੋ ਹੈਗਾ ਗੁਰੂ ਘਰ।
ਹਾਂਜੀ ਹਾਂਜੀ, ਬਿਲਕੁਲ। ਜੋ ਕੁ- ਕਿਸੇ ਗੁਰੂ ਘਰ ਜੀ ਹੈਗਾ, ਜੋ ਕੁਝ ਹੈ, ਬਹੁਤ ਸਕੂਨ ਮਿਲਦਾ ਮਹਾਰਾਜ ਬਾਬੇ ਸ਼ਿਵਤੀ ਦੇ ਘਰ ਆ ਕੇ, ਵਧੀਆ ਫਸਟ ਕਲਾਸ।
ਬਾਬੇ ਨਾ ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਚਲਾਇਆ ਸੀ, ਅੱਜ ਦੁਨੀਆ ਭਰ 'ਚ ਜਿਹੜਾ ਕਿ ਉਹਨਾਂ ਦੇ ਆਦੇਸ਼ਾਂ ਨੂੰ ਮੰਨਦੇ ਗੁਰੂ ਕੇ ਸਿੱਖ ਜਿਹੜੇ ਲੰਗਰ ਚਲਾਉਂਦੇ ਨੇ।
Guru Nanak Dev Ji ਦੀ ਇੱਕ ਇੰਨੀ ਵੱਡੀ ਕਿਰਪਾ ਰਹੀ ਹੈ ਕਿ ਵੀਹ ਰੁਪਏ ਦਾ ਲੰਗਰ ਵੀ ਸ਼ੁਰੂ ਕਰਕੇ ਅੱਜ ਉਹਨਾਂ ਦੀ ਦੇਣ ਹੈ ਜਿਹੜੀ ਪੂਰੇ ਵਰਲਡ ਵਿੱਚ ਕਿਤੇ ਵੀ ਜੋ ਕੁਝ ਨਹੀਂ ਕੋਈ ਵੀ ਨਹੀਂ ਕਰ ਸਕਿਆ, ਅੱਜ ਸਿੱਖਾਂ ਨੇ ਸੰਭਾਲੀ ਹੋਈ ਹੈ ਕਮਾਨ, ਉਹਨਾਂ ਦੇ ਦਿੱਤੇ ਹੋਏ ਪਹਿਰਾਵੇ ਤੇ ਪਹਿਰਾ ਦੇ ਰਹੇ ਨੇ ਤੇ ਜਿਨ੍ਹਾਂ ਦੇ ਉਹਨਾਂ ਦੀ ਕਿਰਪਾ ਨਾਲ ਅੱਜ ਵੀ ਉਹਨਾਂ ਦੇ ਵੀਹਾਂ ਰੁਪਇਆਂ ਦੇ ਲੰਗਰ ਵਿੱਚ ਸ਼ੁਰੂ ਕੀਤੀ ਹੋਈ ਮਰਿਆਦਾ ਵੀ ਅੱਜ ਵੀ ਘਾਟ ਨਹੀਂ। ਤੇ ਜੋ ਵੀ ਆਉਂਦਾ ਇੱਥੇ ਹਰ ਹਮੇਸ਼ਾ ਹਮੇਸ਼ਾ ਤਾਂ ਮਿਲ ਕੇ ਇੱਥੇ ਹੋਰ ਕਿਤੇ ਵੀ ਤੁਸੀਂ ਦੇਖ ਲਓ ਕਿ ਕੋਈ ਵੀ ਐਸੀ ਸੰਸਥਾ ਨਹੀਂ ਜਿੱਥੇ ਇੰਨਾ ਅਟੁੱਟ ਲੰਗਰ ਵਰਤਦਾ ਹੋਵੇ। Guru Nanak Dev Ji ਦੀ ਬਹੁਤ ਵੱਡੀ ਕਿਰਪਾ ਹੈ ਸਿੱਖਾਂ ਤੇ, ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ ਕਿਰਪਾ ਕੀਤੀ ਹੈ।
ਆਤਿਸ਼ਬਾਜ਼ੀ ਹੋਣੀ ਹੈ, ਪਹਿਲਾਂ ਆਤਿਸ਼ਬਾਜ਼ੀ ਵੇਖੀ ਹੈ ਤੇ
ਅਸੀਂ ਪਹਿਲਾਂ ਕਦੇ ਵੀ ਨਹੀਂ ਆਏ ਇਸ ਮੌਕੇ ਤੇ, ਇਸ ਵਾਰ ਪਹਿਲੀ ਪਹਿਲੀ ਵਾਰ ਹੈ ਜਦੋਂ ਅਸੀਂ ਸਾਨੂੰ ਇਹ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਇੱਥੇ ਮਿਲਿਆ ਮੌਕਾ ਉਹਨਾਂ ਦੇ ਜਨਮ ਦਿਨ ਤੇ ਆਉਣ ਦਾ।
ਬਿਲਕੁਲ। ਸੋ ਸੰਗਤਾਂ ਵਡਭਾਗੀਆਂ ਸਮਝ, ਕਿਉਂਕਿ ਅੱਜ ਦਾ ਦਿਨ ਇਹਨਾਂ ਨੂੰ ਇੱਥੇ ਜਿਹੜੇ ਨਤਮਸਤਕ ਹੋਈਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਦੂਰੋਂ ਦੂਰੋਂ ਸ਼ਰਧਾ ਭਾਵਨਾ ਨਾਲ ਮਨਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ। ਸੋ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਪਰਕਰਮਾ ਦੇ ਵਿੱਚ ਸੰਗਤ ਬੈਠੀ ਹੋਈ ਹੈ ਔਰ ਬਾਣੀ ਸਰਵਣ ਕੀਤੀ ਜਾ ਰਹੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਦੀਪਮਾਲਾ ਹੁੰਦੀ ਹੈ ਅੱਜ ਖਾਸ ਦਿਨ। ਵੈਸੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਕਿ ਇੱਕ ਵਾਰੀ ਆ ਜਾਏ ਬੰਦਾ ਤੇ ਉਸ ਤੋਂ ਬਾਅਦ ਜਾਣ ਨੂੰ ਮਨ ਨਹੀਂ ਕਰਦਾ, ਕਿਉਂਕਿ ਇੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਰੱਬੀ ਬਾਣੀ ਸੁਣਨ ਸਰਵਣ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਵੱਖ-ਵੱਖ ਸਟੇਟਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਪਹੁੰਚਦੀਆਂ ਨੇ। ਸੋ ਪਰਿਵਾਰਾਂ ਸਮੇਤ ਪਹੁੰਚੀਆਂ ਨੇ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈ ਉਹ ਖਾਸ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਬੜੀ ਦੂਰ। ਤੁਸੀਂ ਕਿੱਥੋਂ ਆਏ ਜੀ? ਅੱਜ ਬੜਾ ਅਲੌਕਿਕ ਨਜ਼ਾਰਾ ਵੇਖਣ ਯੋਗ ਹੋਇਆ। ਬਿਲਕੁਲ ਬਿਲਕੁਲ। ਸੋ ਹੋਰ ਵੀ ਸ਼ਹਿਰਾਂ ਤੋਂ ਸੰਗਤਾਂ ਆਈਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ, ਔਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਅੱਜ ਤੁਸੀਂ ਪਹੁੰਚੇ ਹੋ ਔਰ ਮੈਂ ਵੇਖ ਰਿਹਾ ਕਿ ਵੀਡੀਓ ਵੀ ਖਿੱਚ ਰਹੇ ਹੋ, ਕਿਵੇਂ ਲੱਗਦਾ ਜਦੋਂ ਦੀਪਮਾਲਾ ਕੀਤੀ ਜਾਂਦੀ ਹੈ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ?
ਬਹੁਤ ਅੱਛਾ ਲੱਗ ਰਿਹਾ, ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ।
ਪਹਿਲਾਂ ਵੀ ਆਏ ਹੋ ਦੀਪਮਾਲਾ?
ਨਹੀਂ, ਮੈਂ ਅੱਜ ਪਹਿਲੀ ਵਾਰ ਦੇਖੀ ਦੀਪਮਾਲਾ।
ਕਿੱਥੋਂ ਆਏ ਜੀ?
ਅਸੀਂ ਦਿੱਲੀ ਤੋਂ ਆਏ ਹਾਂ, ਹਰੀਨਗਰ।
ਦਿੱਲੀ ਤੋਂ ਆਏ। ਅੱਛਾ ਜੀ।
ਹਾਂਜੀ।
ਆਤਿਸ਼ਬਾਜ਼ੀ ਵੀ ਹੋਣੀ ਹੈ, ਹੁਣ ਦੀਪਮਾਲਾ ਹੋਈ ਹੈ, ਕਿੰਨਾ ਕੁ ਰੋਸ਼ਨਾਈਆਂ ਦੇ ਕੇ ਕਿਵੇਂ ਦਾ ਨਜ਼ਾਰਾ ਅਲੌਕਿਕ ਹੈ?
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ ਮੈਨੂੰ ਤੇ।
ਬਿਲਕੁਲ, ਕੀ ਕਹਿਣਾ ਚਾਹੋਗੇ ਤੁਸੀਂ?
ਕੋਈ ਨਹੀਂ, ਬਹੁਤ ਖੁਸ਼ੀ ਹੈ। ਕਰਮ ਅੱਛੇ ਨੇ ਕਿ ਅਸੀਂ- ਇਸ ਦਿਨ ਅਸੀਂ ਇੱਥੇ ਹੈਗੇ ਹਾਂ। ਬਹੁਤ ਅੱਛੇ ਕਰਮ ਹੈਗੇ ਨੇ ਸਾਡੇ ਕਿ ਅਸੀਂ ਇਸ ਦਿਨ ਤੇ ਬਾਬਾ ਜੀ ਦੇ ਬਰਥਡੇ ਤੇ ਦੀਪਮਾਲਾ ਦੇ ਦਰਸ਼ਨ ਕਰ ਰਹੇ ਹਾਂ। ਇਸ ਤੋਂ ਅੱਛੇ ਕਰਮ ਨਹੀਂ ਹੋ ਸਕਦੇ।
ਇਹ ਲੱਗਦਾ ਕਿ ਜਦੋਂ ਇੱਥੇ ਆਈ ਜਾਈ ਤਾਂ ਘਰ ਜਾਣ ਨੂੰ ਵਾਪਸ ਦਿਲ ਨਹੀਂ ਕਰਦਾ?
ਨਹੀਂ, ਨਹੀਂ ਕਰਦਾ, ਨਹੀਂ ਕਰਦਾ। ਅਸੀਂ ਪਿੱਛੇ ਗੁਰਪੁਰਬ ਤੇ ਵੀ ਆਏ ਸੀ ਗੁਰੂ ਰਾਮਦਾਸ ਜੀ ਦੇ, ਕਦੇ ਨਹੀਂ ਦਿਲ ਕਰਦਾ
ਬਿਲਕੁਲ, ਸੋ ਕੀ ਕਹਿਣਾ ਚਾਹੋਗੇ ਤੁਸੀਂ?
ਸ੍ਰੀ ਗੁਰੂ ਨਾਨਕ ਦੇਵ ਦੀ ਲੱਖ ਲੱਖ ਵਧਾਈ ਹੋਵੇ ਜੀ। ਅਸੀਂ ਸਾਨੂੰ ਜਦੋਂ ਇੱਥੇ ਆਏ, ਸਕੂਨ ਹੀ ਹੋਰ ਚੜ ਜਾਂਦਾ ਜੀ, ਘਰੇ ਜਾਣ ਨੂੰ ਬਿਲਕੁਲ ਜੀ ਨਹੀਂ ਕਰਦਾ ਜੀ। ਵਾਹਿਗੁਰੂ ਐਵੇਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਭਰਿਆ ਹੱਥ ਸਰਬੱਤ ਦੇ ਭਲੇ ਦੀ ਅਰਦਾਸ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ, ਦੇਸੀ ਘਿਓ ਦੇ ਦੀਵੇ ਬਾਲ ਕੇ ਦੀਪਮਾਲਾ ਕੀਤੀ ਗਈ ਹੈ। ਸੋ ਪਰਕਰਮਾ ਦੇ ਵਿੱਚ ਸੰਗਤਾਂ ਬਾਣੀ ਸਰਵਣ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ ਔਰ ਦੇਸੀ ਘਿਓ ਦੀ ਬਾਲ ਕੇ ਖੁਸ਼ੀ ਪ੍ਰਗਟ ਕਰ ਰਹੀਆਂ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਥੋੜੀ ਦੇਰ ਬਾਅਦ ਬਾਅਦ ਆਤਿਸ਼ਬਾਜ਼ੀ ਹੋਵੇਗੀ, ਉਹ ਵੀ ਅਲੌਕਿਕ ਨਜ਼ਾਰਾ ਤੁਹਾਨੂੰ ਜ਼ਰੂਰ ਦਿਖਾਵਾਂਗੇ। dainiksavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ, ਜਿੱਥੇ ਕਿ ਅੰਮ੍ਰਿਤ ਵੇਲੇ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਪਹੁੰਚੀਆਂ ਹੋਈਆਂ ਸਨ। ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ ਗਿਆ। ਸੋ ਇਸੇ ਤਰ੍ਹਾਂ ਹੀ ਸ਼ਾਮ ਨੂੰ ਸੁੰਦਰ ਦੇਸੀ ਘਿਓ ਦੀਵੇ ਬਾਲ ਕੇ ਦੀਪਮਾਲਾ ਕੀਤੀ ਗਈ। ਸੋ ਸੁੰਦਰ ਅਲੌਕਿਕ ਨਜ਼ਾਰਾ ਦੇਖਣ ਯੋਗ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਕਰਮਾ ਦੇ ਵਿੱਚ ਵੀ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਦੀਪਮਾਲਾ ਕਰ ਰਹੀਆਂ ਨੇ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ ਔਰ ਇਹ ਨਜ਼ਾਰਾ ਅਲੌਕਿਕ ਦੇਖਣ ਯੋਗ ਹੈ। ਪਰਕਰਮਾ ਦੇ ਵਿੱਚ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ, ਜਿਹੜੀ ਕਿ ਕਿਨਾਰਿਆਂ ਤੇ ਬਹਿ ਕੇ ਦੇਸੀ ਘਿਓ ਦੀਵੇ ਦੀ ਬਾਲ ਕੇ ਦੀਪਮਾਲਾ ਕਰ ਰਹੀਆਂ ਨੇ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤ ਦੀ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਪਰਕਰਮਾ ਦੇ ਵਿੱਚ ਦੀਵੇ ਬਾਲ ਕੇ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ, ਪਾਠ ਸਰਵਣ ਕੀਤਾ ਜਾ ਰਿਹਾ ਹੈ ਔਰ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਇੱਥੇ ਪਹੁੰਚੀਆਂ ਨੇ, ਅਰਦਾਸਾਂ ਕੀਤੀਆਂ ਨੇ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਚਾਰ ਉਦਾਸੀਆਂ ਕੀਤੀਆਂ, ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਅੱਜ ਉਹਨਾਂ ਹੀ ਆਦੇਸ਼ਾਂ ਨੂੰ ਮੰਨਦੇ ਹੋਏ ਸੰਗਤਾਂ ਉਹਨਾਂ ਦੇ ਪ੍ਰੇਰਨਾ ਸਦਕਾ ਸਭ ਕੁਝ ਕਰ ਰਹੀਆਂ ਨੇ, ਲੰਗਰ ਚਲਾਏ ਜਾ ਰਹੇ ਨੇ, ਸੇਵਾ ਕਰ ਰਹੀਆਂ ਨੇ। ਸੋ ਸ਼ਰਧਾ ਭਾਵਨਾ ਦੇਖੀ ਜਾ ਸਕਦੀ ਹੈ, ਸੰਗਤ ਬੜੀ ਦੂਰੋਂ ਦੂਰੋਂ ਆਈ ਹੈ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਪਹੁੰਚੀਆਂ ਹੋਈਆਂ ਨੇ। ਸੋ ਦੂਰੋਂ ਦੂਰੋਂ ਪਰਿਵਾਰ ਪਹੁੰਚੇ ਨੇ, ਪਰਿਵਾਰਾਂ ਸਮੇਤ ਪਹੁੰਚੇ ਨੇ ਹਾਜ਼ਰੀ ਭਰਨ ਦੇ ਲਈ ਔਰ ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਅੱਜ ਸੱਚ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਅਲੌਕਿਕ ਨਜ਼ਾਰਾ ਹੈ, ਕਿਵੇਂ ਲੱਗਦਾ?
ਬਹੁਤ ਵਧੀਆ ਮਹਾਰਾਜ, ਬ- ਬਾਬਾ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਬਹੁਤ ਅਲੌਕਿਕ ਨਜ਼ਾਰਾ ਸੱਚੇ ਪਾਤਸ਼ਾਹ ਦਾ। ਤੇ ਸਭ ਸਰਵਾ ਸ- ਪੂਰੇ ਵਿਸ਼ਵ ਭਰ ਦੀ ਸੰਗਤਾਂ ਅ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਜਨਮ ਦਿਹਾੜੇ ਨੂੰ ਮਨਾ ਰਹੀਆਂ ਨੇ ਮਹਾਰਾਜ ਜੀ। ਬਹੁਤ ਅਸੀਂ ਤਾਂ ਆਪਣੇ ਆਪ ਨੂੰ ਬਹੁਤ ਵੱਡ ਭਾਗੇ ਸਮਝਦੇ ਹਾਂ ਕਿ ਅਸੀਂ ਅਸੀਂ ਜੰਮੂ ਤੋਂ ਆਏ ਜੀ, ਅੱਗੇ ਨੌਸ਼ਹਿਰਾ ਲਾਸਟ ਬਾਰਡਰ ਤੋਂ ਜੀ।
ਕਿੱਥੋਂ ਆਏ? ਕਿਆ ਬਾਤ! ਬਿਲਕੁਲ।
ਹਾਂਜੀ ਹਾਂਜੀ। ਤੇ ਅਸੀਂ
ਸੋ ਅੱਜ ਇੱਥੇ ਦੀਵੇ ਬਾ- ਜਿਵੇਂ ਬਾਲੇ ਗਏ ਨੇ, ਦੀਪਮਾਲਾ ਹੋਈ, ਕਿਵੇਂ ਦਾ ਮਨ ਨੂੰ ਸਕੂਨ ਮਿਲਦਾ? ਜਿਹੜੀ ਇਹ ਰੋਸ਼ਨਾਈਆਂ ਦੇਖ ਕੇ ਕਿਵੇਂ ਲੱਗਦਾ ਹੈ?
ਮਨ ਬਾਗੋਂ ਬਾਗ ਹੋ ਗਿਆ ਕਿ ਪਰਮਾਤਮਾ ਸਭ ਕੁਝ ਹੈਗਾ ਜੀ ਇੱਥੇ ਹੀ ਹੈ, ਬਾਕੀ ਸੰਸਾਰ ਦੇ ਕਿਤੇ ਕੁਝ ਨਹੀਂ ਹੈ ਜੀ।
ਕਿਤੇ ਕੁਛ ਨਹੀਂ, ਜੋ ਹੈਗਾ ਗੁਰੂ ਘਰ।
ਹਾਂਜੀ ਹਾਂਜੀ, ਬਿਲਕੁਲ। ਜੋ ਕੋ- ਕਿਸੇ ਗੁਰੂ ਘਰ ਜੀ ਹੈਗਾ, ਜੋ ਕੁਝ ਹੈ, ਬਹੁਤ ਸਕੂਨ ਮਿਲਦਾ ਮਹਾਰਾਜ ਬਾਬਾ ਜੀ ਦੇ ਕਿਰਤੀ ਦੇ ਘਰ ਆ ਕੇ ਵਧੀਆ ਫਸਟ ਕਲਾਸ।
ਬਾਬੇ ਨਾ ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਚਲਾਇਆ ਸੀ। ਅੱਜ ਦੁਨੀਆ ਭਰ 'ਚ ਅ, ਜਿਹੜਾ ਕਿ ਉਹਨਾਂ ਦੇ ਆਦੇਸ਼ਾਂ ਨੂੰ ਮੰਨਦੇ ਗੁ- ਗੁਰੂ ਕੇ ਸਿੱਖ ਜਿਹੜੇ ਲੰਗਰ ਚਲਾਉਂਦੇ ਨੇ।
Guru Nanak Dev Ji ਦੀ ਇੱਕ ਇੰਨੀ ਵੱਡੀ ਕਿਰਪਾ ਰਹੀ ਹੈ ਕਿ ਵੀਹ ਰੁਪਏ ਦਾ ਲੰਗਰ ਵੀ ਸ਼ੁਰੂ ਕਰਕੇ ਅੱਜ ਉਹਨਾਂ ਦੀ ਦੇਣ ਹੈ ਜਿਹੜੀ ਪੂਰੇ ਵਰਲਡ ਵਿੱਚ ਕਿਤੇ ਵੀ ਜੋ ਕੁਝ ਨਹੀਂ ਕੋਈ ਵੀ ਨਹੀਂ ਕਰ ਸਕਿਆ, ਅੱਜ ਸਿੱਖਾਂ ਨੇ ਸੰਭਾਲੀ ਹੋਈ ਹੈ ਕਮਾਨ। ਉਹਨਾਂ ਦੇ ਦਿੱਤੇ ਹੋਏ ਪਹਿਰਾਵੇ ਤੇ ਪਹਿਰਾ ਦੇ ਰਹੇ ਨੇ ਤੇ ਜਿਨ੍ਹਾਂ ਦੇ ਉਹਨਾਂ ਦੀ ਕਿਰਪਾ ਨਾਲ ਅੱਜ ਵੀ ਉਹਨਾਂ ਦੇ ਵੀਹ ਰੁਪਇਆਂ ਦੇ ਲੰਗਰ ਵਿੱਚ ਸ਼ੁਰੂ ਕੀਤੀ ਹੋਈ ਮਰਿਆਦਾ ਵੀ ਅੱਜ ਵੀ ਘਾਟ ਨਹੀਂ। ਤੇ ਜੋ ਵੀ ਆਂਦਾ ਇੱਥੇ ਹਰ ਹਮੇਸ਼ਾ ਹਮੇਸ਼ਾ ਤਾਂ ਮਿਲ ਕੇ ਇੱਥੇ ਹੋਰ ਕਿਤੇ ਵੀ ਤੁਸੀਂ ਦੇਖ ਲਓ ਕਿ ਕੋਈ ਵੀ ਐਸੀ ਸੰਸਥਾ ਨਹੀਂ ਜਿੱਥੇ ਇੰਨਾ ਅਟੁੱਟ ਲੰਗਰ ਵਰਤਦਾ ਹੋਵੇ। Guru Nanak Dev Ji ਦੀ ਬਹੁਤ ਵੱਡੀ ਕਿਰਪਾ ਹੈ ਸਿੱਖਾਂ ਤੇ, ਜਿਨ੍ਹਾਂ ਨੇ ਸਾਨੂੰ ਇੰਨੀ ਵੱਡੀ ਕਿਰਪਾ ਕੀਤੀ ਹੈ।
ਆਤਿਸ਼ਬਾਜ਼ੀ ਹੋਣੀ ਹੈ, ਪਹਿਲਾਂ ਆਤਿਸ਼ਬਾਜ਼ੀ ਵੇਖੀ ਹੈ ਤੇ ਕਦੇ?
ਅਸੀਂ ਪਹਿਲਾਂ ਕਦੇ ਵੀ ਨਹੀਂ ਆਏ ਇਸ ਮੌਕੇ ਤੇ। ਇਸ ਵਾਰ ਪਹਿਲੀ ਪਹਿਲੀ ਵਾਰ ਹੈ ਜਦੋਂ ਅਸੀਂ ਸਾਨੂੰ ਇਹ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਇੱਥੇ ਮਿਲਿਆ ਮੌਕਾ ਉਹਨਾਂ ਦੇ ਜਨਮ ਦਿਨ ਤੇ ਆਉਣ ਦਾ।
ਬਿਲਕੁਲ। ਸੋ ਸੰਗਤਾਂ ਵਡਭਾਗੀਆਂ ਸਮਝ, ਕਿਉਂਕਿ ਅੱਜ ਦਾ ਦਿਨ ਇਹਨਾਂ ਨੂੰ ਇੱਥੇ ਜਿਹੜੇ ਨਤਮਸਤਕ ਹੋਈਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਦੂਰੋਂ ਦੂਰੋਂ ਸ਼ਰਧਾ ਭਾਵਨਾ ਨਾਲ ਮਨਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ। ਸੋ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਪਰਕਰਮਾ ਦੇ ਵਿੱਚ ਸੰਗਤ ਬੈਠੀ ਹੋਈ ਹੈ ਔਰ ਬਾਣੀ ਸਰਵਣ ਕੀਤੀ ਜਾ ਰਹੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ, ਕਿਉਂਕਿ ਦੀਪਮਾਲਾ ਹੁੰਦੀ ਹੈ ਅੱਜ ਖਾਸ ਦਿਨ। ਵੈਸੇ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਕਿ ਇੱਕ ਵਾਰੀ ਆ ਜਾਏ ਬੰਦਾ ਤੇ ਉਸ ਤੋਂ ਬਾਅਦ ਜਾਣ ਨੂੰ ਮਨ ਨਹੀਂ ਕਰਦਾ, ਕਿਉਂਕਿ ਇੱਥੇ ਆ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਰੱਬੀ ਬਾਣੀ ਸੁਣਨ ਸਰਵਣ ਕੀਤੀ ਜਾਂਦੀ ਹੈ, ਸੇਵਾ ਕੀਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਵੱਖ-ਵੱਖ ਸਟੇਟਾਂ ਤੋਂ, ਸ਼ਹਿਰਾਂ ਤੋਂ ਸੰਗਤਾਂ ਪਹੁੰਚਦੀਆਂ ਨੇ। ਸੋ ਪਰਿਵਾਰਾਂ ਸਮੇਤ ਪਹੁੰਚੀਆਂ ਨੇ, ਆਪਣੇ ਬੱਚਿਆਂ ਨੂੰ ਲਾ- ਨਾਲ ਲੈ ਕੇ ਆਏ ਨੇ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈ ਉਹ ਖਾਸ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ। ਸੋ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਅ, ਬੜੀ ਦੂਰ ਤੁਸੀਂ ਕਿੱਥੋਂ ਆਏ ਜੀ? ਅੱਜ ਬੜਾ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਬਿਲਕੁਲ ਬਿਲਕੁਲ। ਸੋ ਹੋਰ ਵੀ ਸ਼ਹਿਰਾਂ ਤੋਂ ਸੰਗਤਾਂ ਆਈਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾ ਰਹੀਆਂ ਨੇ। ਅ, ਅੱਜ ਤੁਸੀਂ ਪਹੁੰਚੇ ਹੋ ਔਰ ਮੈਂ ਵੇਖ ਰਿਹਾ ਕਿ ਵੀਡੀਓ ਵੀ ਖਿੱਚ ਰਹੇ ਹੋ। ਅ, ਕਿਵੇਂ ਲੱਗਦਾ ਜੀ ਦੀਪਮਾਲਾ ਕੀਤੀ ਜਾਂਦੀ ਹੈ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਹੈ?
ਬਹੁਤ ਅੱਛਾ ਲੱਗ ਰਿਹਾ, ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ।
ਪਹਿਲਾਂ ਵੀ ਆਏ ਹੋ?
ਨਹੀਂ, ਮੈਂ ਅੱਜ ਪਹਿਲੀ ਵਾਰ ਦੇਖੀ ਦੀਪਮਾਲਾ। ਅਸੀਂ ਦਿੱਲੀ ਤੋਂ ਆਏ ਹਾਂ, ਹਰੀਨਗਰ।
ਅੱਛਾ ਜੀ।
ਹਾਂਜੀ।
ਅ, ਆਤਿਸ਼ਬਾਜ਼ੀ ਵੀ ਹੋਣੀ ਹੈ, ਹੁਣ ਦੀਪਮਾਲਾ ਹੋਈ ਹੈ, ਕਿੰਨਾ ਕੁ ਅ, ਰੋਸ਼ਨਾਈਆਂ ਦੇ ਕੇ ਕਿਵੇਂ ਦਾ ਨਜ਼ਾਰਾ ਲੋਕ
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ ਮੈਨੂੰ ਤਾਂ।
ਬਿਲਕੁਲ, ਕੀ ਕਹਿਣਾ ਚਾਹੋਗੇ?
ਕੋਈ ਨਹੀਂ, ਬਹੁਤ ਖੁਸ਼ੀ ਹੈ। ਕਰਮ ਅੱਛੇ ਨੇ ਕਿ ਅਸੀਂ- ਇਸ ਦਿਨ ਅਸੀਂ ਇੱਥੇ ਹੈਗੇ ਹਾਂ। ਬਹੁਤ ਅੱਛੇ ਕਰਮ ਹੈਗੇ ਨੇ ਸਾਡੇ ਕਿ ਅਸੀਂ ਇਸ ਦਿਨ ਤੇ ਬਾਬਾ ਜੀ ਦੇ ਬਰਥਡੇ ਤੇ ਦੀਪਮਾਲਾ ਦੇ ਦਰਸ਼ਨ ਕਰ ਰਹੇ ਹਾਂ। ਇਸ ਤੋਂ ਅੱਛੇ ਕਰਮ ਨਹੀਂ ਹੋ ਸਕਦੇ।
ਇਹ ਲੱਗਦਾ ਕਿ ਜਦੋਂ ਇੱਥੇ ਆਈ ਜਾਈ ਤਾਂ ਘਰ ਜਾਣ ਨੂੰ ਵਾਪਸ ਦਿਲ ਨਹੀਂ ਕਰਦਾ?
ਨਹੀਂ, ਨਹੀਂ ਕਰਦਾ, ਨਹੀਂ ਕਰਦਾ। ਅਸੀਂ ਪਿੱਛੇ ਗੁਰਪੁਰਬ ਤੇ ਵੀ ਆਏ ਸੀ ਗੁਰੂ ਰਾਮਦਾਸ ਜੀ ਦੇ, ਕਦੀ ਨਹੀਂ ਦਿਲ ਕਰਦਾ।
ਬਿਲਕੁਲ। ਸੋ।